ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਸਹਿਣਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਇੱਕ ਝੋਟੀ ਟੌਪ ਦੀ ਤੇ ਇੱਕ ਹੈਗੀ ਹੈ ਗਾਂ ਤੇ ਇੱਕ ਹੈਗੀ ਹੈ ਵੱਛੀ। ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪੰਜ ਸੱਤ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਪੰਜ ਪੰਜ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ?
ਨਾਮ ਜੂਬੀ ਜੀ।
ਪਿੰਡ?
ਪਿੰਡ ਸਹਿਣਾ ਜੀ।
ਜ਼ਿਲ੍ਹਾ?
ਬਰਨਾਲਾ ਜੀ।
ਹਾਂਜੀ ਬਾਈ, ਬੱਸੀ ਦੀ ਜਾਣਕਾਰੀ ਦਿਓ ਪਹਿਲਾਂ।
ਜਰਸੀ ਕ੍ਰੋਸ ਹੈ ਜੀ ਬੱਸੀ।
ਹਾਂਜੀ, ਕੀ ਰੇਟ ਰੂਟ ਹੈ ਇਹਦਾ?
ਅੱਠ ਮਹੀਨੇ ਉਮਰ ਹੈ ਜੀ।
ਹਾਂਜੀ।
ਦੰਦਾਂ ਦੀ ਖੀਰੀ ਹੈ।
ਠੀਕ ਹੈ ਜੀ। ਰੇਟ?
ਰੇਟ ਜੀ ਇਹ ਦਸ ਹਜ਼ਾਰ ਦੀ ਛੱਡਦਾ।
ਦਸ ਹਜ਼ਾਰ, ਠੀਕ ਹੈ ਜੀ। ਲਓ ਭਰਾ ਚੈੱਕ ਕਰ ਸਕਦੇ ਆ। ਥਣ ਦਿਖਾ ਦਿਓ ਵੀਰੇ ਇਹਦੇ ਯਾਰ। ਲਓ ਜੀ, ਚਾਰ ਹੀ।
ਚਾਰ ਹੀ ਹੈ ਜੀ ਥਣ ਵੀ ਇਹਦੇ।
ਠੀਕ ਹੈ, ਚੈੱਕ ਕਰ ਸਕਦੇ ਹੋ। ਬਾਈ ਜੀ ਨਾਲ ਜ਼ਰੂਰ ਕਨੈਕਟ ਕਰੋ ਭਰਾ। ਬੱਸੀ ਬਹੁਤ ਟੌਪ ਦੀ। ਤੋਰ ਦੇ ਭਰਾ ਮਾੜਾ ਜਿਹਾ ਨੂੰ। ਲਓ ਜੀ, ਪਿੰਡ ਸਹਿਣਾ ਤੇ ਜ਼ਿਲ੍ਹਾ ਇਹਨੂੰ ਪੈ ਜਾਂਦਾ ਜੀ ਬਰਨਾਲਾ। ਲਓ ਜੀ, ਸ਼ੌਕੀਨ ਬੱਸੀ ਆ ਕਰਮਾਂ ਵਾਲੀ। ਲਓ ਜੀ, ਕੱਦ ਕਾਠ, ਫੇਸ ਬਿਊਟੀ। ਲਓ ਜੀ, ਮੋੜ ਲਓ ਜੀ, ਬੰਦ ਬੰਦ। ਲਓ ਜੀ, ਚਾਰ ਹੀ ਥਣ, ਕੋਈ ਫੋਟ ਨਹੀਂ, ਕੋਈ ਸਾਂਗ ਨਹੀਂ। ਕੱਦ ਦਾ ਅੰਦਾਜ਼ਾ ਤੁਸੀਂ ਲਾ ਸਕਦੇ ਭਰਾ। ਠੀਕ ਹੈ ਜੀ। ਲਓ ਜੀ, ਹਾਂਜੀ ਬਈ ਝੋਟੀ ਦੀ ਜਾਣਕਾਰੀ ਦਿਓ ਜੀ।
ਇਹ ਜੀ ਸੱਤਰ ਪੰਜ ਸਤੱਤਰ ਦੀ ਹੈ ਜੀ।
ਹਾਂਜੀ।
ਤੇ ਦੋ ਦੰਦ ਇਹਦੇ ਹੁਣੀ ਸਿੱਟੇ ਆ ਜੀ।
ਠੀਕ ਹੈ ਜੀ। ਤੇ ਰੇਟ ਭਰਾ ਦਾ?
ਰੇਟ ਇਹਦਾ ਜੀ ਫੋਨ ਤੇ ਕਰਾਂਗੇ।
ਰੇਟ ਫੋਨ ਤੇ। ਲਓ ਭਰਾ ਚੈੱਕ ਕਰ ਸਕਦੇ, ਸਿੰਗੀ ਸੁੰਗੀ ਬਹੁਤ ਸੋਹਣੀ ਆ, ਮੂੰਹ ਦੇਖ ਸਕਦੇ ਫੇਸ। ਠੀਕ ਹੈ ਜੀ। ਥਣ ਦਿਖਾ ਦਿਓ ਮਾੜੇ, ਚੈੱਕ ਕਰਾ, ਚਾਰ ਹੀ ਥਣ ਭਰਾ। ਲਓ ਜੀ, ਠੀਕ ਹੈ ਜੀ। ਤੋਰ ਦੋ ਭਰਾ ਇਹਨੂੰ ਵੀ। ਚੰਗੀ ਪਲੀ ਪਲੋਸੀ ਹੈ, ਪਿੱਠ ਪੁੜਾ ਤੁਸੀਂ ਦੇਖ ਸਕਦੇ ਹੋ। ਠੀਕ ਹੈ ਜੀ। ਰਿਕਾਰਡ ਬਾਈ ਨੇ ਆਪਾਂ ਨੂੰ ਦੱਸਤਾ, ਸਤੱਤਰ
ਪੰਜ ਸਤੱਤਰ ਦੀ ਜੀ।
ਸਤੱਤਰ ਪੰਜ ਸਤੱਤਰ ਦੀ। ਠੀਕ ਹੈ, ਠੀਕ ਹੈ, ਕੋਈ ਗੱਲ ਨੀ, ਕੋਈ ਗੱਲ ਨੀ।
ਨਹੀਂ, ਸੱਤਰ ਪੰਜ ਸਤੱਤਰ ਦੀ ਜੀ।
ਲਿਆ ਇਹਨੂੰ, ਪਤਲੇ ਪਿੰਡੇ ਚ ਭਰਾ, ਫੇਰ ਨਹੀਂ ਪਤਾ ਲੱਗਦਾ ਬਾਈ ਨੂੰ। ਠੀਕ ਹੈ ਜੀ। ਲਓ ਜੀ, ਲਿਆ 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 ਉਹਨੂੰ ਲਿਆ ਲਿਆ, ਫੇਸ ਦਿਖਾ, ਤੋਰ ਤੋਰ ਅੱਗੇ ਤੋਰ ਤੋਰ, ਲੰਮੀ ਤੋਰ ਦੇ। ਲਓ ਜੀ, ਪਿੱਠ ਪੁੜਾ ਤੇ ਥਣ ਥੁਣ ਬਹੁਤ ਸੋਹਣਾ ਲੱਗਿਆ ਕਰਮਾਂ ਵਾਲੀ ਨੂੰ। ਮੋੜ ਲਓ ਜੀ। ਲਓ ਜੀ, ਲਓ ਜੀ, ਥੋੜਾ ਜਿਹਾ ਤੰਗ ਧੱਕਾ ਕਰਦੀ ਹਲੇ, ਪਤਲੇ ਪਿੰਡੇ ਚ ਭਰਾ। ਸਿੰਗੀ ਸੁੰਗੀ ਬਹੁਤ ਵਧੀਆ। ਟੀਕਾ ਟੂਕਾ ਤਾਂ ਨਹੀਂ ਭਰਾ ਬਾਈ ਇਹਦੇ? ਟੀਕਾ ਨਹੀਂ ਭਰਾ ਹਲੇ ਬਈ। ਠੀਕ ਹੈ। ਲਓ ਜੀ, ਸਟਾਰਟ ਕਰਕੇ ਬੰਦ ਬਈ ਯਾਰ।
ਹਾਂਜੀ, ਗਾਂ ਦੀ ਜਾਣਕਾਰੀ ਦਿਓ ਜੀ।
ਇਹਦਾ ਪੰਤਾਲੀ ਹਜ਼ਾਰ ਜੀ ਛੱਡਣੀ ਹੈ ਜੀ।
ਰੇਟ?
ਹਾਂਜੀ।
ਤੇ ਸੂਆ ਕਿਵੇਂ?
ਸੂਆ ਇਹਦਾ ਹੈਗਾ ਜੀ ਦੂਜਾ ਜੀ।
ਤੇ ਦਿਨ ਕਿੰਨੇ ਕੁ ਬਾਕੀ ਆ?
ਦਿਨ ਇਹਦੇ ਪੰਦਰਾਂ ਕੁ ਰਹਿੰਦੇ ਜੀ।
ਠੀਕ ਹੈ ਜੀ। ਲਓ ਭਰਾ, ਚੈੱਕ ਕਰ ਸਕਦੇ, ਲਾਉਣ ਲੱਗੀ ਕਰਮਾਂ ਵਾਲੀ। ਠੀਕ ਹੈ ਜੀ, ਤੋਰ ਦੋ, ਤੋਰ ਦੋ ਜੀ, ਤੋਰ ਦੋ। ਲਓ ਜੀ, ਲਓ ਜੀ, ਥਣ ਤੁਹਾਨੂੰ ਬਹੁਤ ਸੋਹਣਾ ਲੱਗਿਆ ਕਰਮਾਂ ਵਾਲੀ, ਮੋਟਾ ਮੋਟਾ ਥਣ ਆ, ਫੇਸ ਕੁਆਲਿਟੀ ਦੇਖ ਸਕਦੇ ਹੋ ਭਰਾ। ਠੀਕ ਹੈ ਜੀ। ਲਓ ਜੀ, ਤੋਰਾ ਤਾਰਾ ਤੁਹਾਡੇ ਸਾਹਮਣੇ, ਬੰਨ ਦੇ ਭਰਾ, ਬੰਨ ਦੇ। ਲਓ ਜੀ, ਪਿੰਡ ਸਹਿਣਾ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ, ਨਹਿਰ ਦੇ ਉੱਤੇ ਹੀ ਬਾਈ ਦਾ ਘਰ ਆ। ਠੀਕ ਹੈ ਜੀ, ਅਹ ਵੱਧ ਜਾਣਕਾਰੀ ਬਾਈ ਤੋਂ ਲੈ, ਬਾਈ ਦਾ ਨੰਬਰ ਲਾਵਾਂਗੇ ਸਕਰੀਨ ਉੱਪਰ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay bye.